ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਇਹ ਤਸਵੀਰਾਂ ਹੈਗੀਆਂ ਹੜ੍ਹ ਪ੍ਰਭਾਵਿਤ ਜਿਹੜਾ ਇਲਾਕਾ ਹੈਗਾ ਪਠਾਨਕੋਟ ਦਾ ਹਲਕਾ ਪੋਆ ਦਾ ਸਰਹੱਦੀ ਇਲਾਕਾ। ਦੱਸ ਦਈਏ ਕਿ ਇਸ ਸਮੇਂ ਆਪਾਂ ਕਥਲੌਰ ਪੁਲ ਜਿਹੜਾ ਹੈਗਾ ਉੱਥੇ ਖੜ੍ਹੇ ਹਾਂ, ਜਿੱਥੇ ਅੱਜ ਜਿਹੜਾ ਕੇਂਦਰ ਸਰਕਾਰ ਵੱਲੋਂ ਕੁਝ ਟੀਮਾਂ ਜਿਹੜੀਆਂ ਗ੍ਰਹਿ ਮੰਤਰਾਲਿਆ ਵੱਲੋਂ ਭੇਜੀਆਂ ਗਈਆਂ, ਇਸ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਗਿਆ ਤੇ ਉੱਥੇ ਇਸ ਦਾ ਜਾਇਜ਼ਾ ਵੀ ਲਿਆ ਗਿਆ ਤੇ ਉਹਨਾਂ ਵੱਲੋਂ ਸਰਵੇ ਵੀ ਕੀਤਾ ਜਾ ਰਿਹਾ ਤਾਂ ਜੋ ਜਿਹੜਾ ਨੁਕਸਾਨ ਹੋਇਆ ਇਹਨਾਂ ਲੋਕਾਂ ਦਾ ਕੇਂਦਰ ਸਰਕਾਰ ਤੱਕ ਪਹੁੰਚਾਇਆ ਜਾਏ ਵੀ ਕੀ ਨੁਕਸਾਨ ਹੋਇਆ ਤੇ ਇਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਜਿਹੜਾ ਮ- ਕਹਿ ਸਕਦਾ ਮੁਹੱਈਆ ਕਰਵਾਇਆ ਜਾਏ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਦਦ ਆ ਮੁਹੱਈਆ ਕਰਵਾਇਆ ਕਰਵਾਈ ਜਾ ਸਕੇ। ਉਸ ਦੇ ਤਹਿਤ ਜਿਹੜਾ ਜਿਹੜਾ ਇਹ ਮਤਲਬ ਦੌਰਾ ਕੀਤਾ ਗਿਆ ਸੈਂਟਰ ਸਰਕਾਰ ਦੇ। ਤਸਵੀਰਾਂ ਦੇਖ ਸਕਦੇ ਹੋ, ਇਹ ਕਾਫੀ ਜਿਹੜਾ ਫੋਰਸ ਵੀ ਇੱਥੇ ਲੱਗੀ ਹੈ ਤੇ ਸੈਂਟਰ ਸਰਕਾਰ ਤੋਂ ਜਿਹੜੇ ਅ, ਨੁਮਾਇੰਦੇ ਆਏ ਨੇ ਸਰਕਾਰ ਦੇ, ਮੋਦੀ ਸਰਕਾਰ ਵੱਲੋਂ, ਉਹ ਵੀ ਇੱਥੇ ਜਿਹੜੇ ਆ ਪਹੁੰਚੇ ਆ। ਉਹਨਾਂ ਵੱਲੋਂ ਜਿਹੜਾ ਇੱਥੇ ਲਗਾਤਾਰ ਇਸ ਹਲਕੇ ਦੇ ਵਿੱਚ ਆ ਕੇ ਅ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕਹਿ ਸਕਦੇ ਹਾਂ ਵੀ ਸਰਵੇ ਕੀਤਾ ਜਾ ਰਿਹਾ, ਜਾਇਜ਼ਾ ਲਿਆ ਜਾ ਰਿਹਾ ਤੇ ਇਹ ਚੀਜ਼ ਜਿਹੜੀ ਹੈ ਤਾਂ ਜੋ ਸੈਂਟਰ ਸਰਕਾਰ ਤੱਕ ਪਹੁੰਚਾਈ ਜਾ ਸਕੇ ਕਿ ਇਹਨਾਂ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ। ਡੀਸੀ ਸਾਹਿਬ ਜਿਹੜੇ ਆ ਉਹਨਾਂ ਨੇ ਗੱਲਬਾਤ ਸਾਰੀ ਸੁਣਾਈ ਹੈ, ਤੁਹਾਨੂੰ ਗੱਲਬਾਤ ਸੁਣਾਉਣਾ ਉਹਨਾਂ ਕੀਤੀ ਹੋਈ ਕਿ ਇਸ ਮਾਮਲੇ ਸੰਬੰਧੀ ਜਿਹੜੇ ਅ, ਲੋਕ ਆਏ ਸੀਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਜੀ ਸਰ, ਅੱਜ ਸੈਂਟਰ ਦੀ ਟੀਮ ਜਿਹੜੀ ਹੈ ਤੇ ਸਰਵੇ ਦੇ ਲਈ ਆਈ ਹੈ, ਕੀ ਕੋਈ ਸਾਹਮਣੇ ਆਇਆ?
ਦੇਖੋ, ਸੈਂਟਰਲ ਤੋਂ ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਹੜ੍ਹਾਂ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ, ਭਾਵੇਂ ਉਹ ਬੰਨ੍ਹ ਟੁੱਟਿਆ ਹੋਵੇ, ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਜਿਹੜੇ ਡੈਮੇਜਸ ਨੇ, ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ
ਸਰ, ਇੱਥੇ ਕਾਫੀ ਜਗ੍ਹਾ ਤੇ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ, ਇੱਥੇ ਵੀ ਦੇਖਿਆ, ਉਸ ਤੋਂ ਅੱਗੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਚੱਲ ਰਿਹਾ?
ਹਾਂ। ਹਾਂਜੀ। ਦੇਖੋ, ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ, ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ। ਇਹ ਜਿਹੜੇ ਪੁਆਇੰਟ ਸੀਗੇ, ਜਿਹੜਾ ਪੁਲ ਕ੍ਰਾਸ ਕਰਦੇ ਹੀ ਅਗਲਾ ਪੁਆਇੰਟ ਹੈਗਾ, ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਹਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟਰੈਂਥਨ ਕਰ ਦਈਏ।
ਸਰ, ਇੱਕ ਆਪਣੇ ਇੱਧਰ ਪਿੰਡ ਪੈਂਦੇ ਲਸਿਆਣ, ਉਧਰਲੇ ਪਾਸੇ, ਪਾਰਲੇ ਪਾਸੇ ਚੇਬੇ, ਰਿਆਲ, ਉੱਥੇ ਕਾਫੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਉਹਨਾਂ ਘਰਾਂ ਦੇ ਵਿੱਚ ਹਜੇ ਵੀ ਭਰਿਆ।
ਦੇਖੋ, ਉੱਥੇ ਜਿਹੜਾ ਏਰੀਆ ਹੈਗਾ ਇਨਕਲੇਵ ਦਾ, ਉੱਥੇ ਸੱਤ ਪਿੰਡ ਨੇ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ, ਡਾਕਟਰਸ ਦੀ ਟੀਮ ਅਸੀਂ ਐਨਡੀਆਰਐਫ ਦੀ ਬੋਟ ਦੇ ਵਿੱਚ ਭੇਜੀ ਹੈ। ਉਸ ਤੋਂ ਇਲਾਵਾ ਐਨੀਮਲ ਹਸਬੈਂਡਰੀ ਦੇ ਵੀ ਜਿਹੜੇ ਡਾਕਟਰਸ ਨੇ, ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ। ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡ੍ਰੌਪਿੰਗ ਹੈ, ਉਹ ਏਅਰ ਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭਿਜਵਾ ਰਹੇ ਹਾਂ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਐਨਡੀਆਰਐਫ ਦੀ ਬੋਟਸ ਨੇ, ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਹਾ ਹੈ ਤੇ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ। ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ, ਉਸ ਨੂੰ ਆਪਣਾ ਹੱਲ ਕਰਾ ਰਹੇ ਹਾਂ।
ਸਰ, ਲਸਿਆਣ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਇੱਕ ਬਜ਼ੁਰਗ ਲੇਡੀ ਦੀ ਡੈਥ ਹੋਈ ਹੈ ਤੇ ਸਰਪੰਚ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਆ ਉਹ- ਉਹਨਾਂ ਨੂੰ ਸਹੀ ਟ੍ਰੀਟਮੈਂਟ ਨਾ ਮਿਲਣ ਕਰਕੇ ਜਿਹੜੀ ਉਹਨਾਂ ਦੀ ਡੈਥ ਹੋਈ, ਕਿਉਂਕਿ ਇੱਥੇ ਜਾਣ ਨੂੰ ਰਸਤਾ ਕੋਈ ਨਹੀਂ, ਬੋਟ ਰਾਹੀਂ ਹੀ ਜਾ ਸਕਦੇ ਆ, ਕੋਈ ਅ, ਪੱਕਾ ਪ੍ਰਬੰਧ ਨਹੀਂ ਹੈਗਾ।
ਸਰ, ਮੌਕੇ ਤੇ ਮੌਕੇ
ਦੇਖੋ, ਉੱਥੇ ਜਿਹੜਾ ਬ੍ਰਿਜ ਦਾ ਅ, ਹੈਗਾ ਪ੍ਰੋਜੈਕਟ, ਉਹਦੀ ਲੈਂਡ ਐਕੁਜੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਜਲਦ ਉੱਥੇ ਸ਼ੁਰੂ ਹੋਣ ਲੱਗਾ ਹੈ, ਕਿਉਂਕਿ ਹੁਣ ਸੀਜ਼ਨ ਇਹ ਜਦੋਂ ਖਤਮ ਹੋਏਗਾ, ਉਸ ਤੋਂ ਬਾਅਦ ਉੱਥੇ ਕੰਮ ਸ਼ੁਰੂ ਹੋ ਜਾਏਗਾ ਬ੍ਰਿਜ ਦਾ। ਤੇ ਜਿੱਥੇ ਤੱਕ ਉਹ ਸਵਾਲ ਹੈਗਾ ਜੀ, ਸਾਡੀ ਡਾਕਟਰਸ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ, ਕੱਲ ਵੀ ਗਈ ਹੈਗੀ ਹੈ ਉੱਥੇ ਤੇ ਕੋਈ ਵੀ ਇਹੋ ਜਿਹੀ ਸਾਨੂੰ ਇਸ਼ੂ ਆਂਦਾ ਹੈ, ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ ਜਿਹੜੇ ਅਰਜੈਂਟ ਸੀਗੇ। ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ, ਉੱਥੇ ਹੀ ਰਹਿੰਦੇ, ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕੱਟ ਆਫ ਹੋ ਜਾਂਦਾ ਹੈ। ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂਨ ਬ੍ਰਿਜ ਹੈਗਾ, ਉਹ ਵੀ ਉੱਥੇ ਲਾਇਆ ਜਾਂਦਾ ਹੈ ਤੇ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਅ, ਪ੍ਰਸ਼ਾਸਨ ਉੱਤੇ ਉਸ ਏਰੀਆ ਤੇ ਵਾਚ ਬਣਾਇਆ ਹੋਇਆ ਹੈਗਾ।
ਸਰ, ਅੱਜ ਇਹ ਟੀਮ ਕਿਸ ਕਿਸ ਇਲਾਕੇ ਦਾ ਦੌਰਾ ਕਰੇਗੀ?
ਦੇਖੋ, ਅਸੀਂ ਜਿਹੜਾ ਆਹ ਵਾਲਾ ਡੈਮੇਜ ਹੋਈ ਹੈ, ਕੋਲੀਆਂ, ਪੰਮਾ, ਇਹ ਸਾਰੇ ਪਿੰਡ ਲੈ ਕੇ ਜਾਵਾਂਗੇ। ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ, ਲਿੰਕ ਰੋਡਸ ਦੀ, ਉਸ ਤੋਂ ਬਾਅਦ ਮਾਧੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ ਚਾਰ ਏਰੀਆਜ਼ ਨੇ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇੱਥੇ ਦੀ ਜਗ੍ਹਾ ਆਪਾਂ ਸ਼ੋਅ ਕਰਾਂਗੇ।
ਠੀਕ ਹੈ।